ਇਹ ਜੀ ਆਪਣਾ ਪਿਆਣੇ ਵਾਲੀ ਬਸਤੀ ਦੇ ਨੇ। ਇਹ ਗਰੀਬਪੁਰ ਸਾਹਿਬ ਗੁਰਦੁਆਰੇ ਸੇਵਾ ਕਰਨ ਗਏ ਸੀ ਤੇ ਉਹ ਕਹਿੰਦੇ ਅੰਦਰ ਸੇਵਾ ਕਰਨੀ। ਜਦੋਂ ਅੰਦਰ ਇਹ ਪਹੁੰਚੇ ਤੇ ਬਾਬੇ ਨੂੰ ਪੁੱਛਿਆ ਉੱਥੋਂ ਕਿਤੋਂ ਕਿ ਸਿਲੰਡਰ ਤਾਂ ਨਹੀਂ ਅੰਦਰ ਚੱਲ ਰਿਹਾ, ਕਹਿੰਦੇ ਨਹੀਂ। ਇਹ ਅੰਦਰ ਪਹੁੰਚੇ, ਯਕਦਮ ਆ ਕੇ ਸਿਲੰਡਰ ਨੇ ਹਮਲਾ ਕੀਤਾ ਅੱਗ ਨੇ, ਉਹ ਫ੍ਰੀ ਹੋ ਗਿਆ ਤੇ ਇਸ ਕਾਰਨ ਇਹ ਪੰਜੇ ਸੀ, ਪੰਜੇ ਅੱਗ ਦੀ ਲਪੇਟ 'ਚ ਆ ਗਏ। ਹਾਂ।
ਤੇ ਡਰੈਸਿੰਗ ਹੋ ਗਈ, ਪੰਜ ਕੇਸ ਆਏ ਜੀ ਤੇ ਉਹਦੇ ਚੋਂ ਤਿੰਨ ਪੇਸ਼ੈਂਟ ਸਟੇਬਲ ਆ, ਦੋ ਸਾਨੂੰ ਥੋੜੇ ਸੀਰੀਅਸ ਲੱਗ ਰਹੇ ਆ। ਸਰਜਨ ਆ ਰਹੇ, ਇੱਕ ਵਾਰੀ ਉਹ ਅਸੈਸ ਕਰਕੇ, ਕਿਉਂਕਿ ਸਰਜਨ ਨੇ ਦੇਖਣਾ ਹੁੰਦਾ ਹੈ, ਫਿਰ ਫਰਦਰ ਇਹ ਸੋਚਦੇ ਕਿ ਇੱਥੋਂ ਇੱਕ ਅੱਧਾ ਸ਼ਾਇਦ ਰੈਫਰ ਕਰਨਾ ਪਏਗਾ। ਇਹ ਗੁਰਦੁਆਰਾ ਸਾਹਿਬ 'ਚ ਸੇਵਾ ਕਰ ਰਹੇ ਸੀ, ਉੱਥੇ ਸ਼ਾਇਦ ਸਿਲੰਡਰ ਫਟਿਆ, ਜੋ ਸੁਣਿਆ ਵਾ।
ਇਹ ਹਾਦਸਾ ਜੀ ਲੰਗਰ ਵਾਲਾ ਜਾਮਨੀ ਸਾਹਿਬ ਉੱਥੇ ਸੇਵਾ ਕਰਦੇ ਸੀ ਉੱਥੇ ਜੀ। ਹੁਣ ਪਤਾ ਨਹੀਂ ਸਿਲੰਡਰ ਫਟਿਆ ਕਿ ਕਿੱਦਾਂ ਅੱਗ ਲੱਗੀ ਆ, ਹਜੇ ਫਿਲਹਾਲ ਪਤਾ ਲੱਗੂਗਾ ਜੀ। ਮੈਂ ਤਾਂ ਜੀ ਬਾਹਰੋਂ ਦਫ਼ਤਰ ਦੇ ਵਿੱਚੋਂ ਮੁੰਡਿਆਂ ਨੂੰ ਬਹਾ ਕੇ ਲੈ ਆਇਆ। ਹਾਂਜੀ, ਸਕੂਲ ਦੇ ਬੱਚੇ ਸੀਗੇ, ਉੱਥੇ ਸੇਵਾ ਕਰਨ ਆਏ ਸੀ ਗੁਰਦੁਆਰਾ ਸਾਹਿਬ। ਨਹੀਂ ਸਕੂਲ, ਹਾਂਜੀ ਹਾਂਜੀ, ਸਕੂਲ ਤੋਂ ਬਾਅਦ, ਹਾਂਜੀ, ਸੇਵਾ ਕਰਨ ਆਏ ਸੀਗੇ। ਪਤਾ ਨਹੀਂ ਜੀ, ਹਜੇ ਇਸ ਚੀਜ਼ ਦਾ ਨਹੀਂ ਪਤਾ ਸਿਲੰਡਰ ਫਟਿਆ ਕਿ ਲੰਗਰ ਹਾਲ 'ਚ ਕਿਸ ਤਰੀਕੇ ਨਾਲ ਅੱਗ ਲੱਗੀ ਹੈ। ਇਹ ਪੰਜ ਜਣੇ ਜ਼ਖਮੀ ਹੈ ਜੀ। ਹਾਂਜੀ।
ਇਹ ਜੀ ਆਪਣਾ ਪਿਆਣੇ ਵਾਲੀ ਬਸਤੀ ਦੇ ਨੇ। ਇਹ ਗਰੀਬਪੁਰ ਸਾਹਿਬ ਗੁਰਦੁਆਰੇ ਸੇਵਾ ਕਰਨ ਗਏ ਸੀ ਤੇ ਉਹ ਕਹਿੰਦੇ ਅੰਦਰ ਸੇਵਾ ਕਰਨੀ। ਜਦੋਂ ਅੰਦਰ ਇਹ ਪਹੁੰਚੇ ਤੇ ਬਾਬੇ ਨੂੰ ਪੁੱਛਿਆ ਉੱਥੋਂ ਕਿਤੋਂ ਕਿ ਸਿਲੰਡਰ ਤਾਂ ਨਹੀਂ ਅੰਦਰ ਚੱਲ ਰਿਹਾ, ਕਹਿੰਦੇ ਨਹੀਂ। ਇਹ ਅੰਦਰ ਪਹੁੰਚੇ, ਯਕਦਮ ਆ ਕੇ ਸਿਲੰਡਰ ਨੇ ਹਮਲਾ ਕੀਤਾ ਅੱਗ ਨੇ, ਉਹ ਫ੍ਰੀ ਹੋ ਗਿਆ ਤੇ ਇਸ ਕਾਰਨ ਇਹ ਪੰਜੇ ਸੀ, ਪੰਜੇ ਅੱਗ ਦੀ ਲਪੇਟ 'ਚ ਆ ਗਿਆ। ਹਾਂ, ਸੇਵਾ ਕਰ ਰਿਹਾ ਸੀ। ਸਕੂਲ ਦੇ ਬੱਚੇ ਜੀ, ਸਕੂਲ ਗ੍ਰਾਮੀਣ ਸਕੂਲ ਦੇ ਬੱਚੇ, ਸਰਕਾਰੀ ਪ੍ਰਾਈਮਰੀ ਸਕੂਲ ਹੈ, ਉੱਥੇ ਹੀ ਹੈ ਪਿਆਰਿਆਂ ਨੇ ਆਪਣੇ ਪੰਜ ਬੱਚੇ ਜੀ।
ਤੇ ਡਰੈਸਿੰਗ ਹੋ ਗਈ, ਪੰਜ ਕੇਸ ਆਏ ਜੀ ਤੇ ਉਹਦੇ ਚੋਂ ਤਿੰਨ ਪੇਸ਼ੈਂਟ ਸਟੇਬਲ ਆ, ਦੋ ਸਾਨੂੰ ਥੋੜੇ ਸੀਰੀਅਸ ਲੱਗ ਰਹੇ ਆ। ਸਰਜਨ ਆ ਰਹੇ, ਇੱਕ ਵਾਰੀ ਉਹ ਅਸੈਸ ਕਰਕੇ, ਕਿਉਂਕਿ ਸਰਜਨ ਨੇ ਦੇਖਣਾ ਹੁੰਦਾ ਹੈ, ਫਿਰ ਫਰਦਰ ਇਹ ਸੋਚਦੇ ਕਿ ਇੱਥੋਂ ਇੱਕ ਅੱਧਾ ਸ਼ਾਇਦ ਰੈਫਰ ਕਰਨਾ ਪਏਗਾ। ਇਹ ਗੁਰਦੁਆਰਾ ਸਾਹਿਬ 'ਚ ਸੇਵਾ ਕਰ ਰਹੇ ਸੀ, ਉੱਥੇ ਸ਼ਾਇਦ ਸਿਲੰਡਰ ਫਟਿਆ, ਜੋ ਸੁਣਿਆ ਵਾ।